ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੇ YouTube channel ਤੇ Facebook page ਤੇ। ਅੱਜ ਆਪਾਂ ਗੱਲ ਕਰਾਂਗੇ ਇੱਕ ਭਿਆਨਕ ਸਟੋਰੀ ਦੀ। ਇਹ ਸਟੋਰੀ ਸੁਣ ਕੇ ਸਾਨੂੰ ਇੱਦਾਂ ਲੱਗੂਗਾ ਵੀ ਸਾਨੂੰ ਕਿਸੇ ਤੇ ਯਕੀਨ ਨਹੀਂ ਕਰਨਾ ਚਾਹੀਦਾ, ਤੁਹਾਨੂੰ ਐਂਡ ਤੱਕ ਪਤਾ ਨਹੀਂ ਲੱਗਣਾ ਵੀ ਇਹ ਕੇਸ 'ਚ ਹੋ ਕੀ ਰਿਹਾ ਹੈਗਾ। ਚਲੋ ਆਪਾਂ ਕੋਈ ਬਾਹਲੀ ਗੱਲ ਨਹੀਂ ਕਰਦੇ, ਕਰਦੇ ਹਾਂ ਸਟਾਰਟ। ਇਹ ਕੇਸ ਹੈ ਕੇਰਲਾ ਦਾ। ਕੇਰਲਾ 'ਚ ਇੱਕ ਮਤਲਬ ਸ਼ਰਨ ਰਾਜ ਦਾ ਨਾਮ ਹੁੰਦਾ ਮੁੰਡੇ ਦਾ, ਉਹਦੀ ਉਮਰ ਹੁੰਦੀ ਹੈ 23 ਸਾਲ ਦੀ। 23 ਸਾਲ 'ਚ ਉਹਨੂੰ ਇੱਕ ਦਿਨ ਅਚਾਨਕ ਉਲਟੀਆਂ ਲੱਗ ਜਾਂਦੀਆਂ, ਉਹ ਵੀ ਨੀਲੇ ਰੰਗ ਦੀਆਂ ਉਲਟੀਆਂ, ਮਤਲਬ ਟੱਟੀਆਂ, ਛਾਲੀਆਂ, ਕੁਛ ਮਤਲਬ ਵੀ ਉਹਦਾ ਫੇਫੜੇ ਫੇਲ ਹੋ ਜਾਂਦੇ ਹੈਗੇ, ਗੁਰਦੇ ਫੇਲ ਹੋ ਜਾਂਦੇ ਹੈਗੇ, ਸਿਰ ਇੰਨਾ ਦਰਦ ਕਰ ਰਿਹਾ ਹੁੰਦਾ ਉਹਦਾ। ਅਤੇ ਉਹਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ। ਜਦੋਂ ਹਸਪਤਾਲ ਵਾਲੇ ਪੁੱਛਦੇ ਹੈਗੇ ਵੀ ਇਹ ਮਤਲਬ ਇਹਨੇ ਕੀ ਖਾਧਾ, ਮਤਲਬ ਵੀ ਕਿਹੜੀ ਜ਼ਹਿਰ ਪੀਤੀ ਹੈ ਇਹਨੇ, ਉਹ ਦੱਸੇ ਸਾਨੂੰ। ਪੁਲਿਸ ਮਤਲਬ ਅਚਾਨਕ ਪੁਲਿਸ ਕੇਸ, ਪੁਲਿਸ ਵੀ ਆ ਜਾਂਦੀ ਹੈਗੀ ਨਾਲ ਦੀ ਨਾਲ, ਪੁਲਿਸ ਕੇਸ ਹੁੰਦਾ ਗਾ ਇਹ ਜ਼ਹਿਰ ਵਾਲਾ ਤਾਂ। ਅਤੇ ਜਦੋਂ ਫਿਰ ਹਸਪਤਾਲ ਵਾਲੇ ਉਹਨਾਂ ਦੇ ਘਰਦਿਆਂ ਤੋਂ ਪੁੱਛਦੇ ਆ ਵੀ ਸਾਨੂੰ ਦੱਸੋ ਵੀ ਫੇਰ ਹੀ ਇਲਾਜ ਕਰਾਂਗੇ ਇਹਦਾ, ਵੀ ਇਲਾਜ ਫੇਰ ਹੀ ਹੋਊਗਾ ਜੇ ਉਹਨਾਂ ਨੂੰ ਦਵਾਈ ਦਾ ਮਤਲਬ ਵੀ ਰੋਗ ਦਾ ਪਤਾ ਲੱਗੂਗਾ ਵੀ ਕਿਹੜਾ ਰੋਗ, ਕਿਹੜੀ ਮਤਲਬ ਵੀ ਇਹਨੇ ਜ਼ਹਿਰ ਪੀਤੀ ਆ। ਫਿਰ ਜਦੋਂ ਮਤਲਬ ਵੀ ਉਹ ਆਪ ਹੀ ਦੱਸ ਦਿੰਦਾ ਗਾ, ਉਹ ਕਹਿੰਦਾ ਵੀ ਮੈਂ ਨਾ ਪੀਤਾ ਕਾੜਾ, ਅਤੇ ਕਾੜਾ ਪੀਤਾ ਮੈਂ ਆਪਦੇ ਦੋਸਤ ਨਾਲ, ਦੋਸਤ ਵੀ ਮੇਰਾ ਕਹਿੰਦਾ ਨਾਲ ਸੀ, ਕਹਿੰਦਾ ਉਦੋਂ ਉਹਨੂੰ ਕੁਛ ਨਹੀਂ ਹੋਇਆ। ਫਿਰ ਜਾਂਦੀ ਹੈ ਪੁਲਿਸ ਉਹਦੇ ਦੋਸਤ ਕੋਲ। ਉਹਦੇ ਦੋਸਤ ਦਾ ਨਾਮ ਸੀਗਾ ਰਾਜਨ। ਰਾਜਨ ਕਹਿੰਦਾ ਵੀ ਅਸੀਂ ਨਾ 3 ਦਿਨ ਪਹਿਲਾਂ ਇਹਦੀ ਗਰਲਫਰੈਂਡ ਕੋਲ ਗਏ ਸੀਗੇ, ਉਹਦੇ ਘਰ ਗਏ ਸੀਗੇ, ਅਤੇ ਉੱਥੇ ਕਹਿੰਦਾ ਮੈਂ ਖੜ੍ਹ ਗਿਆ ਬਾਹਰ, ਇਹ ਜਾ ਵੜਿਆ ਮਤਲਬ ਵੀ ਅੰਦਰ। ਅਤੇ ਕਹਿੰਦਾ ਜਦੋਂ ਇਹ 20 ਮਿੰਟਾਂ ਬਾਅਦ ਆਇਆ, ਇਹ ਉਲਟੀਆਂ ਕਰ ਰਿਹਾ ਸੀਗਾ ਨੀਲੇ ਰੰਗ ਦੀਆਂ। ਕਹਿੰਦਾ ਫਿਰ ਮਤਲਬ ਵੀ ਉਹ ਪੁਲਿਸ ਵਾਲੇ ਪੁੱਛਦੇ ਆ ਵੀ ਉਹ ਕੁੜੀ ਕੌਣ ਹੈਗੀ। ਉਹ ਕੁੜੀ ਦੱਸਦਾ ਉਹਦਾ ਨਾਮ ਹੁੰਦਾ ਗਰੀਮਾ। ਅਤੇ ਉਹ ਮਤਲਬ ਵੀ ਕਾਲਜ 'ਚ ਇਕੱਠੇ ਰਹਿ ਰਹੇ ਹੈਗੇ, ਇਕੱਠੇ ਰਹਿ ਮਤਲਬ ਵੀ ਪਿਆਰ ਹੋ ਗਿਆ ਸੀ ਉਹਨਾਂ ਨੂੰ ਦੋਨਾਂ ਨੂੰ ਕਾਲਜ ਦੇ ਬੱਸ ਵਿੱਚ। ਅਤੇ ਫਿਰ ਉਹ ਕਹਿੰਦਾ ਵੀ ਉਹਨਾਂ ਨੂੰ ਪਿਆਰ ਹੋਇਆ ਹੌਲੀ ਹੌਲੀ, ਫਿਰ ਇੱਕ ਦੂਜੇ ਦੇ ਘਰੇ ਆਉਣ ਜਾਣ ਲੱਗ ਗਏ। ਫਿਰ ਪੁਲਿਸ ਮਤਲਬ ਵੀ ਜਾਂਦੀ ਹੈਗੀ ਗਰੀਮਾ ਕੋਲ। ਗਰੀਮਾ ਕੋਲ ਜਾਂਦੀ ਹੈ ਜਦੋਂ, ਫਿਰ ਗਰੀਮਾ ਤੋਂ ਪੁੱਛਦੀ ਹੈ ਵੀ ਹਾਂ ਦੱਸ। ਅਤੇ ਉਹ ਕਹਿੰਦੀ ਨਾ ਮੈਂ ਤਾਂ ਅਕਸਰ ਕਾੜਾ ਪੀਂਦੀ ਹੈਗੀ, ਮੇਰਾ ਜਦੋਂ ਸਿਰ ਦਰਦ ਹੁੰਦਾ ਗਾ ਮੈਂ ਉਦੋਂ ਕਾੜਾ ਪੀ ਲੈਂਦੀ ਹਾਂ। ਅਤੇ ਕਹਿੰਦੀ ਇੱਕ ਵਧੀਆ ਚੀਜ਼, ਹਾਂ ਆਪਾਂ ਨੂੰ ਵੀ ਵਧੀਆ ਕਾੜਾ ਤਾਂ ਵਧੀਆ ਮਤਲਬ ਵੀ ਚੀਜ਼ ਆ, ਸਿਹਤ ਲਈ ਬਹੁਤ ਵਧੀਆ ਕਾੜਾ ਹੁੰਦਾ ਗਾ। ਅਤੇ ਕਾੜੇ ਨਾਲ ਉਹਦੀ ਮੌਤ ਕਿੱਦਾਂ ਹੋਈ, ਹੁਣ ਇਹ ਟਵਿਸਟ ਦੀ ਗੱਲ ਆ। ਅਤੇ ਉਹ ਮਤਲਬ ਵੀ ਫਿਰ ਉਹ ਕਹਿੰਦੀ ਮੈਂ ਅਕਸਰ ਕਾੜਾ ਪੀਂਦੀ ਹੈਗੀ, ਸਿਰ ਦਰਦ ਹੁੰਦਾ, ਅਤੇ ਇਹ ਮੈਨੂੰ ਕਹਿੰਦਾ ਵੀ ਮੈਂ ਵੀ ਪੀਣਾ ਗਾ। ਅਤੇ ਫਿਰ ਕਹਿੰਦੀ ਮੈਂ ਇਹਨੂੰ ਕਰਦੀ ਹਾਂ, ਮਤਲਬ ਵੀ ਸ਼ਰਨ ਰਾਜ ਕਹਿੰਦਾ ਮੈਂ ਵੀ ਕਾੜਾ ਪੀਣਾ ਗਾ। ਅਤੇ ਮਤਲਬ ਉਹ ਚੈਲੰਜ ਕਰਦੀ ਹੈਗੀ ਗਰੀਮਾ ਸ਼ਰਨ ਰਾਜ ਨੂੰ। ਚੈਲੰਜ ਇਹ ਹੁੰਦਾ ਵੀ ਤੂੰ ਪੀ ਕੇ ਦਿਖਾ ਕਾੜਾ। ਅਤੇ ਉਹ ਕਾੜਾ ਪੀ ਜਾਂਦਾ ਗਾ। ਅਤੇ ਜਦੋਂ ਕਾੜਾ ਉਹ ਪੀ ਜਾਂਦਾ ਗਾ, ਫਿਰ ਉਹ ਤੋਂ ਬਾਅਦ ਉਹਦਾ ਟੇਸਟ ਜਿਹੜਾ ਜ਼ੁਬਾਨ ਦਾ, ਮੂੰਹ ਦਾ ਲਾ ਲਓ, ਕੌੜਾ ਹੋ ਜਾਂਦਾ ਗਾ। ਫਿਰ ਉਸ ਤੋਂ ਬਾਅਦ ਪੀਂਦਾ ਮੈਂਗੋ ਸ਼ੇਕ, ਕਹਿੰਦੀ ਮੈਂ ਮੈਂਗੋ ਸ਼ੇਕ ਪਿਆ ਦਿੰਦੀ ਹਾਂ ਉਹਨੂੰ, ਅਤੇ ਉਹ ਸਭ ਮੈਂਗੋ ਸ਼ੇਕ ਕਾਰਨ ਹੀ ਹੋ ਰਿਹਾ ਹੈਗਾ ਉਹਨੂੰ ਉਲਟੀਆਂ।
ਅਤੇ ਫਿਰ ਇਹ ਤੋਂ ਬਾਅਦ ਮਤਲਬ ਸ਼ਰਨ ਰਾਜ ਦੀ ਤਬੀਅਤ ਬਹੁਤ ਖਰਾਬ ਹੁੰਦੀ ਹੈਗੀ। ਫਿਰ ਪੁਲਿਸ ਬਿਆਨ ਲੈਂਦੀ ਹੈ ਉਹ ਤੋਂ। ਬਿਆਨ ਇਹ ਲੈਂਦੀ ਹੈਗੀ ਵੀ ਤੂੰ ਦੱਸ ਦੇ ਵੀ ਤੈਨੂੰ ਕਿਸ 'ਤੇ ਸ਼ੱਕ ਹੈਗਾ। ਉਹ ਸ਼ੱਕ ਕਿਸੇ 'ਤੇ ਨਹੀਂ ਜ਼ਾਹਿਰ ਕਰਦਾ। ਉਹ ਕਹਿੰਦਾ ਵੀ ਮੈਨੂੰ ਕਿਸੇ 'ਤੇ ਮੈਂ ਨਾ ਕਿਸੇ ਦੇ ਨਾਲ ਨਾਂ ਲੈਣਾ ਗਾ ਅਤੇ ਨਾ ਹੀ ਮੈਨੂੰ ਕਿਸੇ 'ਤੇ ਸ਼ੱਕ ਹੈਗਾ। ਕਹਿੰਦਾ ਇਹ ਸਿਰਫ ਕਾੜ੍ਹੇ ਨਾਲ ਹੀ ਹੋ ਰਿਹਾ ਹੈਗਾ ਮੇਰੇ ਨਾਲ ਜੋ ਵੀ ਹੋ ਰਿਹਾ ਹੈਗਾ। ਫਿਰ ਉਹਦੀ ਹੋ ਜਾਂਦੀ ਹੈਗੀ ਮੌਤ, ਮੌਤ ਹੋ ਜਾਂਦੀ ਹੈਗੀ ਸ਼ਰਨ ਰਾਜ ਦੀ ਅਗਲੇ ਦਿਨ। ਫਿਰ ਪੋਸਟਮਾਰਟਮ ਆਉਂਦਾ, ਪੋਸਟਮਾਰਟਮ 'ਚ ਆਉਂਦਾ ਗਾ ਉਹ ਮਤਲਬ ਵੀ ਜ਼ਹਿਰ ਦਾ ਨਾਮ, ਉਹ ਮਤਲਬ ਜ਼ਹਿਰ ਦਾ ਨਾਮ ਆਪਾਂ ਜਿਹੜੀ ਫਸਲਾਂ ਦੇ ਨੋਰਮਲ ਕਰਦੇ ਹੁੰਦੇ ਹਾਂ ਜਿਹੜੀ, ਉਹ ਜ਼ਹਿਰ ਸੀਗੀ ਪੀਤੀ ਉਹਨੇ। ਅਤੇ ਹੁਣ ਕਿਹਨੇ ਪਿਆਈ, ਕਿਵੇਂ ਪੀਤੀ, ਉਹ ਸਭ ਗੱਲਾਂ ਹਜੇ ਮਤਲਬ ਵੀ ਡਾਰਕ ਪਾਰਟ ਸ਼ੁਰੂ ਹੋ ਗਿਆ ਇਸ ਸਟੋਰੀ ਦਾ। ਅਤੇ ਫਿਰ ਇਹ ਤੋਂ ਬਾਅਦ ਕੇਸ ਜਾਂਦਾ ਹੈ ਕ੍ਰਾਈਮ ਬ੍ਰਾਂਚ ਕੋਲ। ਜਿਵੇਂ ਕ੍ਰਾਈਮ ਬ੍ਰਾਂਚ ਕੋਲ ਕੇਸ ਜਾਂਦਾ, ਸਭ ਤੋਂ ਪਹਿਲਾਂ ਕ੍ਰਾਈਮ ਬ੍ਰਾਂਚ ਫੋਨ ਚੈੱਕ ਕਰਦੀ ਹੈਗੀ। ਅਤੇ ਫੋਨ 'ਤੇ ਕੀ ਮਿਲਦਾ ਉਹਨਾਂ ਨੂੰ ਕ੍ਰਾਈਮ ਬ੍ਰਾਂਚ ਵਾਲਿਆਂ ਨੂੰ? ਅਤੇ ਚੈਟ ਮਿਲਦੀ ਆ, ਉਹ ਵੀ ਜੋ ਹਸਪਤਾਲ 'ਚ ਕਰ ਰਿਹਾ ਸੀਗਾ ਗਰੀਮਾ ਨਾਲ। ਵੇਖੋ ਹੁਣ ਜਿਵੇਂ ਮਰਦਾ ਪਿਆ ਵੀ ਉਹ ਬੰਦਾ ਚੈਟ ਕਰ ਰਿਹਾ ਸੀ ਗਰੀਮਾ ਨਾਲ। ਅਤੇ ਚੈਟ 'ਚ ਕੀ ਲਿਖ ਰਿਹਾ ਸੀਗਾ? ਚੈਟ 'ਚ ਇਹ ਲਿਖਿਆ ਸੀ ਵੀ ਇਹ ਕਾੜ੍ਹੇ ਨਾਲ ਕਿਵੇਂ ਹੋ ਸਕਦਾ ਹੈਗਾ ਇੱਦਾਂ। ਫਿਰ ਗਰੀਮਾ ਦੱਸਦੀ ਹੈਗੀ ਵੀ ਇਹ ਮੈਂ ਕਹਿੰਦੀ ਜਿਹੜਾ ਮੈਂਗੋ ਸ਼ੇਕ ਪਿਆਇਆ ਸੀ ਨਾ ਤੈਨੂੰ, ਉਹ ਮੈਂਗੋ ਸ਼ੇਕ ਸੀ ਐਕਸਪਾਇਰ। ਅਤੇ ਉਹ ਫਿਰ ਦੱਸਦੀ ਹੈ ਮੈਂਗੋ ਸ਼ੇਕ ਐਕਸਪਾਇਰ ਸੀਗਾ। ਅਤੇ ਹੁਣ ਪੁਲਿਸ ਜਾਂਦੀ ਹੈਗੀ, ਪੁਲਿਸ ਨੂੰ ਸਾਰਾ ਸ਼ੱਕ ਹੋ ਜਾਂਦਾ ਗਰੀਮਾ 'ਤੇ। ਉਹ ਜਾਂਦੀ ਹੈ ਗਰੀਮਾ ਕੋਲ ਪੁਲਿਸ, ਅਤੇ ਗਰੀਮਾ ਦੇ ਮਤਲਬ ਵੀ ਜਿਹੜੇ ਬਿਆਨ ਆ ਉਹ ਚੇਂਜ ਹੋ ਜਾਂਦੇ ਹੈਗੇ। ਪਹਿਲਾਂ ਵਾਲੇ ਬਿਆਨ ਹੋਰ ਸੀ, ਹੁਣ ਵਾਲੇ ਹੋਰ ਆ ਗਏ। ਹੁਣ ਉਹ ਕਹਿੰਦੇ ਆ ਵੀ ਮੇਰੇ ਰਿਸ਼ਤੇਦਾਰ ਦੇ ਇੱਕ ਮਤਲਬ ਵੀ ਆਪ ਦਾ ਤੁਸੀਂ ਸਮਝ ਲਓ ਵੀ ਰਿਸ਼ਤੇਦਾਰ ਜੀ ਕਿਸੇ ਕੁੜੀ ਨੇ ਦਿੱਤਾ ਸੀ ਇਹ ਕਾੜ੍ਹਾ ਮੈਨੂੰ। ਅਤੇ ਜਦੋਂ ਹੁਣ ਮਤਲਬ ਵੀ ਉਹ ਕੁੜੀ ਕੋਲ ਜਾਂਦੀ, ਉਹ ਕੁੜੀ ਦਾ ਨਾਮ ਹੁੰਦਾ ਪ੍ਰਿਆ। ਅਤੇ ਉਹ ਪੁਲਿਸ ਵਾਲੇ ਪ੍ਰਿਆ ਕੋਲ ਜਾਂਦੇ ਆ, ਕ੍ਰਾਈਮ ਬ੍ਰਾਂਚ ਵਾਲੇ ਪ੍ਰਿਆ ਕੋਲ ਜਾਂਦੇ ਹੈਗੇ। ਪ੍ਰਿਆ ਕਹਿ ਦਿੰਦੀ ਹੈ ਵੀ ਇਹ ਮੈਂ ਮੈਡੀਕਲ ਤੋਂ ਲੈ ਕੇ ਆਈ ਸੀਗੀ। ਅਤੇ ਫਿਰ ਉਹ ਪੁਲਿਸ ਜਾਂਦੀ ਹੈ ਮੈਡੀਕਲ ਵਾਲਿਆਂ ਕੋਲ। ਮੈਡੀਕਲ ਵਾਲੇ ਕਹਿ ਦਿੰਦੇ ਵੀ ਅਸੀਂ ਇੱਦਾਂ ਦੀ ਚੀਜ਼ ਕੋਈ ਰੱਖਦੇ ਨਹੀਂ, ਮਤਲਬ ਵੀ ਇਹ ਬ੍ਰੈਂਡ ਦਾ ਜੋ ਕੁਛ ਵੀ ਲਾ ਲਓ, ਵੀ ਉਹ ਸਾਫ਼ ਇਨਕਾਰ ਕਰ ਦਿੰਦੇ ਵੀ ਇਹ ਸਾਡੇ ਕੋਲ ਕੁਛ ਨਹੀਂ ਹੈ ਇੱਦਾਂ ਦਾ। ਫਿਰ ਪੁਲਿਸ ਜਾਂਦੀ ਹੈ ਪ੍ਰਿਆ ਕੋਲ। ਹੁਣ ਪ੍ਰਿਆ ਨੂੰ ਥੋੜ੍ਹੀ ਜਿਹੀ ਸਖਤੀ ਨਾਲ ਪੁੱਛਦੀ ਹੈ ਕਿ ਜਦੋਂ ਫਿਰ ਪ੍ਰਿਆ ਮਤਲਬ ਮੰਨ ਜਾਂਦੀ ਹੈਗੀ। ਉਹ ਕਹਿੰਦੇ ਵੀ ਮੈਨੂੰ ਗਰੀਮਾ ਦਾ ਫੋਨ ਆਇਆ ਸੀ ਗਰੀਮਾ ਦਾ, ਅਤੇ ਉਹ ਕਹਿੰਦੀ ਸੀ ਵੀ ਇਹ ਸਭ ਮਤਲਬ ਤੂੰ ਆਪਦੇ ਸਿਰ ਲੈ ਲੈ। ਅਤੇ ਮਤਲਬ ਵੀ ਉਹ ਫਿਰ ਮੰਨ ਜਾਂਦੀ ਹੈਗੀ ਗਰੀਮਾ। ਜਦੋਂ ਪੁਲਿਸ ਗਰੀਮਾ ਕੋਲ ਵਾਪਸ ਜਾਂਦੀ ਹੈਗੀ, ਫਿਰ ਗਰੀਮਾ ਮੰਨ ਜਾਂਦੀ ਹੈਗੀ। ਗਰੀਮਾ ਮੰਨ ਜਾਂਦੀ ਹੈ ਵੀ ਹਾਂ। ਉਹ ਨਾ ਤੁਹਾਨੂੰ ਮੈਂ ਇੱਕ ਗੱਲ ਦੱਸਣੀ ਭੁੱਲ ਗਿਆ, ਇਹਨਾਂ ਦਾ ਹੋਇਆ ਸੀ ਪਹਿਲਾਂ ਵਿਆਹ, ਗਰੀਮਾ ਦਾ ਅਤੇ ਸ਼ਰਨ ਰਾਜ ਦਾ ਹੋਇਆ ਸੀ ਵਿਆਹ। ਇਹਨਾਂ ਨੇ ਬਹੁਤ ਟਾਈਮ ਪਹਿਲਾਂ ਹੀ ਵਿਆਹ ਕਰਾ ਲਿਆ ਸੀਗਾ ਅਤੇ ਘਰਦਿਆਂ ਤੋਂ ਚੋਰੀ ਰਹਿ ਰਹੇ ਸੀਗੇ। ਅਤੇ ਉਹ ਫਿਰ ਗਰੀਮਾ ਕਹਿੰਦੀ ਹੈ ਵੀ ਮੈਂ ਵਿਆਹ ਤੋਂ ਖੁਸ਼ ਨਹੀਂ ਸੀਗੀ।
ਅਤੇ ਵਿਆਹ ਤੋਂ ਮੈਂ ਖੁਸ਼ ਨਹੀਂ ਸੀਗੀ ਅਤੇ ਮੈਨੂੰ ਲੱਗਦਾ ਸੀਗਾ ਅਤੇ ਜੇ ਮੈਂ ਉਹਨੂੰ ਛੱਡੂੰਗੀ, ਮਤਲਬ ਵੀ ਉਹ ਕਹਿੰਦੀ ਨਾ ਇੱਕ ਮੈਂ ਵਿਆਹ ਤੋਂ ਖੁਸ਼ ਨਹੀਂ ਸੀ, ਪਰ ਮੈਨੂੰ ਇੰਨਾ ਤੰਗ ਵੀ ਨਹੀਂ ਕਰਦਾ ਸੀਗਾ ਅਤੇ ਮੈਨੂੰ ਵਧੀਆ ਮੇਰੇ ਨਾਲ ਪਿਆਰ ਨਾਲ ਰਹਿੰਦਾ ਸੀਗਾ, ਖੁਸ਼ ਰਹਿੰਦਾ ਸੀ ਮੇਰੇ ਨਾਲ। ਪਰ ਕਹਿੰਦੀ ਮੈਂ ਇਹਦੇ ਨਾਲ ਨਹੀਂ ਰਹਿਣਾ ਸੀ ਹੁਣ। ਪਤਾ ਨਹੀਂ ਕਿਹੜੀ ਗੱਲੋਂ ਨਹੀਂ ਰਹਿਣਾ ਸੀਗਾ, ਹੁਣ ਉਹ ਤਾਂ ਆਪਾਂ ਨੂੰ ਪਤਾ ਨਹੀਂ ਗਾ। ਅਤੇ ਉਹ ਫਿਰ ਕਹਿੰਦੀ ਜੇ ਮੈਂ ਇਹਨੂੰ ਛੱਡਦੀ ਸੀਗੀ ਤਾਂ ਅਤੇ ਮੈਨੂੰ ਇਹ ਡਰ ਸੀਗਾ ਵੀ ਇਹ ਜਿਹੜੀਆਂ ਇਹਦੇ ਫੋਨ 'ਚ ਨਾ ਪ੍ਰਾਈਵੇਟ ਵੀਡੀਓ ਅਤੇ ਫੋਟੋਆਂ ਸੀ। ਪ੍ਰਾਈਵੇਟ ਤੁਸੀਂ ਸਮਝ ਚੁੱਕੇ ਹੋਵੋਗੇ ਕਿਹੜੀਆਂ ਫੋਟੋਆਂ ਦੀ ਵੀਡੀਓ ਦੀ ਮੈਂ ਗੱਲ ਕਰ ਰਿਹਾ ਗਾ। ਉਹ ਇਹਦੇ ਫੋਨ 'ਚ ਸੀਗੀਆਂ ਅਤੇ ਇਹਨੂੰ ਡਰ ਸੀ, ਮਤਲਬ ਗਰੀਮਾ ਨੂੰ, ਵੀ ਇਹ ਜੇ ਮੈਂ ਇਹਨੂੰ ਛੱਡਿਆ ਜਾਂ ਮੈਂ ਇਹਨੂੰ ਇਨਕਾਰ ਕੀਤਾ ਵਿਆਹ ਤੋਂ, ਮਤਲਬ ਵੀ ਇਹ ਤੋਂ ਬਾਅਦ ਰਹਿਣ ਤੋਂ, ਅਤੇ ਇਹ ਮੇਰਾ ਵੀਡੀਓ ਜਾਂ ਫੋਟੋਆਂ ਲੀਕ ਨਾ ਕਰ ਦੇ। ਇਸ ਡਰ ਕਾਰਨ ਮਤਲਬ ਵੀ ਜਿਹੜੀ ਗਰੀਮਾ ਨੇ ਇਹ ਕਦਮ ਚੁੱਕਿਆ, ਕਾੜ੍ਹੇ 'ਚ ਉਹ ਜ਼ਹਿਰ ਮਿਲਾਈ, ਫਸਲਾਂ 'ਤੇ ਕਰਨ ਵਾਲੀ ਜ਼ਹਿਰ ਸੀ ਉਹ, ਅਤੇ ਉਹ ਜ਼ਹਿਰ ਮਿਲਾਈ ਉਹਨੇ ਕਾੜ੍ਹੇ 'ਚ ਅਤੇ ਉਦੋਂ ਬਾਅਦ ਕਾੜ੍ਹਾ ਮਤਲਬ ਵੀ ਪਿਆਇਆ ਉਹਨੂੰ ਸ਼ਰਨ ਰਾਜ ਨੂੰ। ਹੁਣ ਇਹ ਇੱਥੇ ਹੀ ਕਹਾਣੀ ਮਤਲਬ ਹਜੇ ਖਤਮ ਨਹੀਂ ਹੁੰਦੀ। ਫਿਰ ਉਹ ਤੋਂ ਬਾਅਦ ਜਦੋਂ ਉਹ ਕਹਿੰਦੀ ਹੈ, ਉਹਨੂੰ ਸਜ਼ਾ ਤਾਂ ਹੋ ਹੀ ਜਾਂਦੀ ਹੈ, ਮਤਲਬ ਵੀ ਜਿੱਦਾਂ ਇੱਕ ਤੁਹਾਨੂੰ ਮੈਂ ਇੱਕ ਗੱਲ ਦੱਸਣੀ ਹੋਰ ਭੁੱਲ ਗਿਆ, ਇਹ ਮਤਲਬ ਇਹਦੇ ਮਰਨ ਤੋਂ ਪਹਿਲਾਂ ਉਹਨੇ ਵੀ ਬਹੁਤ ਵਾਰ ਉਹਨੂੰ ਮਤਲਬ ਕੀਤਾ ਸੀਗਾ, 9 ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ ਗਰੀਮਾ ਨੇ ਸ਼ਰਨ ਰਾਜ ਨੂੰ। ਇੱਕ ਵਾਰੀ ਤਾਂ ਕਾਲਜ ਦੀ ਕੰਟੀਨ 'ਚ ਉਹਨੇ ਮਤਲਬ ਵੀ 60-65 ਪੈਰਾਸੀਟਾਮੋਲ ਘੋਲ ਕੇ ਪਾਣੀ 'ਚ ਪਿਆਤੀਆਂ, ਪਾਣੀ 'ਚ ਘੋਲ ਕੇ ਦੇਣ ਲੱਗੀ ਸੀਗੀ ਅਤੇ ਗਰੀਮਾ ਉਹਨੂੰ ਸ਼ਰਨ ਰਾਜ ਨੂੰ, ਅਤੇ ਉਹ ਕਹਿੰਦਾ ਵੀ ਇਹਦਾ ਰੰਗ ਚੇਂਜ ਆ, ਮੈਨੂੰ ਤੇਰੇ ਵਾਲਾ ਦੇ ਦੇ ਸੋਡਾ, ਅਤੇ ਉਹ ਸੋਡਾ ਗਰੀਮਾ ਵਾਲਾ ਪੀ ਜਾਂਦਾ ਅਤੇ ਉੱਥੇ ਜਾਂਦਾ ਉਹ ਬਚ। ਕਿਸਮਤ ਉਹਦੀ ਉੱਥੇ ਹੁੰਦੀ ਚੰਗੀ, ਪਰ ਬਾਹਲਾ ਟਾਈਮ ਉਹਦੀ ਕਿਸਮਤ 'ਚ ਦੁਨੀਆ 'ਤੇ ਰਹਿਣਾ ਨਹੀਂ ਲਿਖਿਆ ਸੀਗਾ। ਅਤੇ ਇੱਥੋਂ ਮਤਲਬ ਵੀ ਕਹਾਣੀ ਹੁੰਦੀ ਆ ਸਮਾਪਤ। ਅਤੇ ਜਦੋਂ ਪ੍ਰਿਆ ਨੂੰ ਸਜ਼ਾ ਹੋ ਜਾਂਦੀ ਹੈ ਅਤੇ ਉਹਦਾ ਟਰਾਂਸਫਰ ਹੁੰਦਾ ਮਤਲਬ ਥਾਣੇ ਤੋਂ ਜੇਲ੍ਹ ਤੱਕ ਦਾ, ਅਤੇ ਉਹ ਰਸਤੇ 'ਚ ਨਾ ਮਤਲਬ ਵੀ ਉਹ ਦੋ ਉਹਦੇ ਨਾਲ ਉਹ ਪੁਲਿਸ ਮੁਲਾਜ਼ਮਾਂ ਜਾਂਦੀਆਂ ਲੇਡੀ, ਅਤੇ ਉਹ ਕਹਿੰਦੀ ਹੈ ਵੀ ਮੈਂ ਥੋੜ੍ਹਾ ਜਿਹਾ ਵਾਸ਼ਰੂਮ ਕਰਨਾ ਗਾ, ਗਰੀਮਾ ਕਹਿੰਦੀ ਆ। ਅਤੇ ਜਦੋਂ ਇਹ ਵਾਸ਼ਰੂਮ 'ਚ ਜਾਂਦੀ ਹੈਗੀ, ਉੱਥੇ ਮਤਲਬ ਟੋਇਲਟ ਸਾਫ਼ ਕਰਨ ਵਾਲਾ ਜਿਹੜਾ ਹੁੰਦਾ ਉਹ ਪੀ ਜਾਂਦੀ ਹੈਗੀ। ਫਿਰ ਉਹ ਤੋਂ ਬਾਅਦ ਉਹਨੂੰ ਹਸਪਤਾਲ ਲਿਆਇਆ ਜਾਂਦਾ ਗਾ ਅਤੇ ਉਹ ਜਿਹੜੀਆਂ ਦੋ ਪੁਲਿਸ ਵਾਲੀਆਂ ਸੀਗੀਆਂ ਉਹਨਾਂ ਨੂੰ ਮਤਲਬ ਵੀ ਸਸਪੈਂਡ ਕੀਤਾ ਜਾਂਦਾ ਗਾ। ਅਤੇ ਨਾਲੇ ਤਾਂ ਇਹ ਦੋ ਪੁਲਿਸ ਵਾਲਿਆਂ ਦੀ ਜ਼ਿੰਦਗੀ ਖਰਾਬ ਕਰ ਗਈ ਗਰੀਮਾ, ਅਤੇ ਨਾਲੇ ਉਹ ਬੰਦੇ ਦੀ ਜਿਹੜਾ ਉਹਨੂੰ ਸਭ ਤੋਂ ਵੱਧ ਪਿਆਰ ਕਰਦਾ ਸੀਗਾ, ਜਿਹਨੇ ਉਹਨੇ ਆਪਦੇ ਘਰਦਿਆਂ ਤੋਂ ਵੀ ਲੁਕੋ ਕੇ ਰੱਖਿਆ ਸੀਗਾ, ਅਤੇ ਉਹ ਬੰਦੇ ਦਾ ਇਹਨੇ ਜ਼ਿੰਦਗੀ ਤਬਾਹ ਕਰਤੀ, ਮਾਰਤਾ ਉਹਨੂੰ। ਇੱਥੋਂ ਮਤਲਬ ਇੱਕ ਇਸ ਕਹਾਣੀ ਤੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਗਾ ਵੀ ਕਿਸੇ 'ਤੇ ਵੀ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਅਤੇ ਘਰਦਿਆਂ ਤੋਂ ਉੱਪਰ ਕੁਛ ਨਹੀਂ। ਧੰਨਵਾਦ ਤੁਹਾਡਾ ਅੱਜ ਦੀ ਸਟੋਰੀ ਸੁਣਨ ਲਈ। ਬਾਏ।